ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਤੋਂ ਜਿਹੜੀ ਗਿੱਲ ਰੋਡ ਦੇ ਉੱਤੇ ਮਾਲਾ ਜੜਦਾ ਉਹ ਰੋਡ ਦੇ ਉੱਤੇ ਕੋਠੀ ਆ ਘੋੜੇ ਵਾਲੀ, ਉਹ ਕੋਠੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਬਾਈ ਕੁਝ ਸੰਦ ਉਦੋਂ ਵੇਚਤੇ ਸੀ ਤੇ ਕੁਝ ਰਹਿ ਗਏ ਸੀ, ਇਹਨਾਂ ਤੋਂ ਕੰਮ ਲੈਣਾ ਸੀ ਬਾਈ ਹੁਣਾਂ ਨੇ, ਤਾਂ ਕਰਕੇ ਇੱਕ ਵਾਰੀ ਰੱਖ ਲਏ ਸੀਗੇ। ਉਹ ਕੰਮ ਲੈ ਕੇ ਹੁਣ ਇਹ ਵੀ ਬਾਈ ਹੁਣਾਂ ਨੇ ਵੇਚਣੇ ਆ। ਕੁਝ ਕੁ ਦਿਨਾਂ ਦੀ ਦੂਰੀ ਆ, ਇਸ ਕਰਕੇ ਬਾਈ ਕਹਿੰਦੇ ਵੀ ਅੱਧਾ ਸਮਾਨ ਆਪਾਂ ਉਦੋਂ ਵੇਚਤਾ, ਇਹ ਅੱਧਾ ਫਿਰ ਮੁੰਡੇ ਨਾਲ ਰਾਇ ਕਰਕੇ ਤੇ ਇਹ ਵੀ ਬਾਈ ਨੇ ਹੁਣ ਵੇਚਣਾ ਲਾਤਾ ਵਾ ਮਿੱਤਰੋ। ਗੱਡੀ ਉਸ ਵੀਡੀਓ ਦੇ ਵਿੱਚ ਰਹਿ ਗਈ ਸੀਗੀ, ਬਰੀਜਾ ਜਿਹੜੀ ਤੁਹਾਨੂੰ ਵਿਖਾਈ ਸੀਗੀ, ਇਹਦਾ ਰੇਟ ਨਹੀਂ ਤੈਅ ਹੋਇਆ ਸੀਗਾ। ਤੇ ਆਓ ਕਰਦੇ ਹਾਂ ਗੱਲਬਾਤ। ਇੱਕ ਵੈੜ ਵੀ ਖੜੀ ਹੋਰ ਬਾਈ ਦੇ ਕੋਲੇ, ਉਹ ਵੀ ਵਿਖਾ ਦਿਆਂਗੇ ਸਾਰੇ ਜਾਨਵਰਾਂ ਦੀ ਡਿਟੇਲ। ਉਸ ਤੋਂ ਪਹਿਲਾਂ ਦੱਸ ਦੇਵਾਂ, ਜੋ ਜਾਣਕਾਰੀ, ਜੋ ਡਿਟੇਲ, ਜੋ ਗੱਲਬਾਤ ਹੋਊਗੀ ਉਹ ਮਾਲਕ ਦੇ ਦੁਆਰਾ ਜਿਹੜੀ ਚੀਜ਼ ਦੀ ਦੱਸੀ ਜਾਏਗੀ। ਆਪਾਂ ਤਾਂ ਤੁਹਾਨੂੰ ਪੁੱਛ ਕੇ ਉਹ ਚੀਜ਼ ਦੱਸ ਦੇਣੀ ਆ, ਅਗਲੀ ਕਾਰਵਾਈ ਤੁਸੀਂ ਕਰਨੀ। ਕਿਉਂ ਜੀ? ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਹਾਂ ਸਰ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਆ ਫਿਰ?
ਵਧੀਆ ਬਾਈ, ਵਧੀਆ, ਠੀਕ ਠਾਕ ਹੈ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ। ਹੁਣ ਤਿਆਰੀ ਆ ਫਿਰ ਮੁਕੰਮਲ?
ਹਾਂ ਜੀ, ਹਾਂ ਜੀ, 15 ਕੁ ਦਿਨਾਂ ਤੱਕ ਜਾ ਵੜਾਂਗੇ।
15 ਹੁੰਦਾ ਬਸ। ਇਹ ਫਿਰ ਉਦੋਂ ਨਹੀਂ ਦੇਣਾ ਸੀ ਤੇ ਹੁਣ ਰਾਇ ਕਰ ਲਈ ਇਹ ਵੀ ਵੇਚਣ ਦੀ।
ਹਾਂ ਹਾਂ ਜੀ, ਹਾਂ ਜੀ, ਉਹ ਰਹਿ ਗਿਆ ਸੀਗਾ ਜੀ ਉਦੋਂ। ਫਿਰ ਮੁੰਡਾ ਕਹਿੰਦਾ ਸਾਂਝੇ ਮੇਰੇ ਭਰਾ ਨਾਲ ਸੀਗੇ, ਇਹ ਕਹਿੰਦਾ ਵੰਡ ਕੇ ਤੇ ਆਪਾਂ ਦੂਜਾ ਉਹ ਵੀ ਦੇ ਦੇ।
ਠੀਕ ਹੈ ਜੀ, ਵੀ ਹੁਣ ਨਿਬੜ ਗਿਆ ਤੁਹਾਡਾ ਹਿੱਸਾ।
ਹਾਂ, ਨਿਬੜ ਗਿਆ ਜੀ ਸਾਰਾ।
ਚਲੋ ਠੀਕ ਹੈ, ਚੰਗੀ ਗੱਲ ਆ ਬਈ। ਆਓ ਬਾਈ, ਬਾਅਦ ਚ ਰੌਲਾ ਪਾਉਣ ਨਾਲ ਫਿਰ ਨਹੀਂ ਚੰਗੀ ਗੱਲ ਹਨਾ।
ਆਹੋ, ਉਹ ਸਾਂਝੇ ਸੀਗੇ ਸੰਦ ਜੀ।
ਹਾਂ ਸਹੀ, ਠੀਕ ਆ। ਅੱਛਾ, ਡਰਿੱਲ ਕਿੰਨੇ ਪੂਰੀ ਹੈ ਇਹ ਬਾਈ?
ਇਹ 11 ਪੂਰੀ ਹੈ ਸਰ, ਜ਼ੀਰੋ ਡਰਿਲ ਹੈ, ਬਹੁਤ ਭਾਰੀ ਹੈ।
ਜ਼ੀਰੋ ਡਰਿੱਲ ਆ 11।
ਹਾਂ, ਇਹ ਦੇ ਦਾਂਗੇ 17,000 ਦੀ।
ਠੀਕ ਆ ਜੀ, ਕਿੰਨੇ ਦੀ ਦੇ ਦਿਆਂਗੇ ਬਈ ਇਹ ਆਪਾਂ? 17,000 ਦੀ। ਚੱਲਦੀ ਚੁਲਦੀ ਜੇ ਵਧੀਆ ਇੱਕ ਮਾੜਾ ਮੋਟਾ ਰਿਪੇਅਰ ਕਰਾਉਣੀ ਪਊ ਹਨਾ।
ਹਾਂ, ਠੀਕ ਚੱਲਦੀ। ਹਾਂ, ਮਾੜੀ ਮੋਟੀ ਤਾਂ ਹੋ ਸਕਦੀ ਹੈ, ਉਹ ਚੱਲਦੀ ਹੈ ਜਾਣੀ ਆਪਾਂ ਬੀਜਦੇ ਹਾਂ।
ਠੀਕ ਹੈ, ਜ਼ੀਰੋ ਡਰਿੱਲ ਆ, 17,000 ਦੀ ਦੇ ਦਿਆਂਗੇ ਸਾਰੀ।
ਹਾਂ,
ਠੀਕ ਹੈ ਜੀ, ਓਕੇ। ਤੇ ਉਹ ਪੱਖਾ ਬਾਈ?
ਪੱਖਾ ਤੂੜੀ ਵਾਲਾ ਬਾਈ, ਬਹੁਤ ਚੰਗਾ ਪੱਖਾ।
ਠੀਕ ਹੈ ਜੀ,
ਤੇ
ਇਹ ਫਿਰ ਚੱਲਦਾ ਵਧੀਆ ਹੁਣ?
ਹਾਂ, ਚੱਲਦਾ ਵਧੀਆ, ਮੌਕੇ ਤੇ ਹੁਣ ਚਾਲੂ ਹੈ ਜੀ।
ਤੇ ਹੁਣ ਚਾਲੂ ਆ ਜਾਵਾਂ ਹੈ।
ਹਾਂ,
ਇਹ ਕਿੰਨੇ ਦਾ ਦੇ ਦਿਆਂਗੇ ਜੀ?
ਇਹ ਸਰ ਆਪਾਂ ਦੇ ਦਿਆਂਗੇ 28,000 ਦਾ ਦੇ ਦਿਆਂਗੇ।
28,000 ਦਾ।
ਹਾਂ, ਕਰ ਦਿਆਂਗੇ ਵਿੱਚੋਂ, ਕਰ ਦਿਆਂਗੇ ਥੋੜ੍ਹਾ ਜਿਹਾ ਮਾਨਤਾ, ਥੋੜ੍ਹਾ ਜਿਹਾ ਹਜ਼ਾਰ ਖੰਡ ਦਾ ਹੀ ਕਰਾਂਗੇ।
ਮਾਣ ਤਾਣ ਨਾਲ ਜੱਸ ਨੂੰ ਜੋ ਕਿੰਨਾ ਕੁ ਕਰ ਦੇਂਗੇ? ਹਾਂ ਨਾ, ਫਿਕਸ ਰੇਟ ਦੱਸ ਦੇ ਜਮਾਂ। ਹਜ਼ਾਰ ਖੰਡ ਦਾ ਹੀ। ਅੱਗੇ ਬਾਈ ਨੂੰ ਟਰਾਲੀ ਵਾਲਾ ਕੰਮ ਕਰਦਾ ਬਾਈ,
ਅੱਗੇ ਟਰਾਲੀ ਯਾਰ ਬਾਹਲੀ ਮੰਦੀ ਜਾਵੜੀ ਦੇ।
ਇਹ ਗੱਲ ਕੋਈ ਨਾ। ਤੇ ਆ ਬਾਈ ਆ ਦੂਜਾ ਕੰਡਾ
ਕੰਡਾ ਵੀ ਇੱਕ ਦੇ ਦਾਂਗੇ 3000 ਦਾ ਬਾਈ ਆਹ।
ਆਹ ਜਿਹੜਾ ਚੱਲਦਾ ਇਹ ਵਧੀਆ ਬਾਈ, ਵੱਟੇ ਵੁੱਟੇ ਹੈਗੇ ਇਹਦੇ ਨਾਲ?
ਹਾਂ, ਚੱਲਦਾ ਹੀ ਕੰਡਾ, ਵੱਟੇ ਹੈਗੇ ਆ ਜੀ।
ਠੀਕ ਹੈ, ਠੀਕ ਆ। ਇਹ 3000 ਦਾ ਦੇ ਦਿਆਂਗੇ ਹੈ।
ਹਾਂ
ਠੀਕ ਹੈ, ਇਹ ਤਾਂ ਹੋ ਗਿਆ ਆਪਣੇ ਸੰਦ ਦੂਜੇ। ਤੇ ਆਹ ਗੱਡੀ ਫਿਰ ਕਿਹੜਾ ਮਾਡਲ ਸੀਗੀ ਇਹ ਜੀ?
ਹਾਂ, ਇਹ ZDI ਹੈ ਜੀ।
ZDI plus.
ਹਾਂ, ਤੇ ਅਲਾਏ ਤੇ ਪਲਾਟੀ ਦੇ ਵੱਜਦੇ ਆ।
ਠੀਕ ਆ, ਲਾਈਵ ZDI plus ਆ ਹਨਾ ਜੀ। ਤੇ ਪਲਾਟੀ ਦੇ ਲਾਏ ਲੱਗੇ ਹੋਏ ਆ ਇਹਨੂੰ ਹੈ ਜੀ।
ਹਾਂ ਸਰ, ਹਾਂ ਜੀ, 17 ਮਾਡਲ ਹੈ।
ਤੇ 17 ਮਾਡਲ ਆ। ਤੇ ਨੰਬਰ ਓਨਰ ਕਿੰਨਵੇਂ ਆਖਿਆ ਸੀਗਾ ਇਹ?
ਤੀਜੇ ਓਨਰ ਹੈ ਤੇ ਮੋਗਾ ਨੰਬਰ ਹੈ, ਰੀਜਨਲ ਮੋਗੇ ਦੀ ਨਿਕਲੀ ਗੱਡੀ ਹੈ।
ਠੀਕ ਹੈ, ਰੀਜਨਲ ਮੋਗੇ ਦੇ ਨਿਕਲੀ ਹੋਈ, ਤੀਜਾ ਨਾਮ ਆ ਹੈ ਜੀ।
ਹਾਂ
ਠੀਕ ਆ। ਅੱਛਾ, ਸੀਟ ਕਵਰ ਓਕੇ ਪਿਆ ਗੱਡੀ ਦੀ ਹਨਾ ਜੀ।
ਹਾਂ, ਵਧੀਆ ਵਧੀਆ ਜੀ, ਕੋਈ ਏਸੀ ਉਸੀ ਸਾਰਾ ਕੁਝ ਟੌਪ ਦਾ।
ਤੇ ਠੀਕ, ਚੱਲੀ ਕਿੰਨੀ ਕੁ ਆ ਇਹ ਜੀ?
1 ਲੱਖ ਚੱਲੀ ਹੈ।
1 ਲੱਖ ਪੂਰੀ ਚੱਲੀ ਹੋਈ ਆ।
ਹਾਂ, ਇਹ ਸਰ ਦੂਜਾ 7 ਲੱਖ ਮੈਂ ਮੰਗਦਾ ਇਹਦਾ, ਤੇ
ਠੀਕ ਹੈ, ਕਿੰਨੇ ਦੀ ਦੇ ਦਿਆਂਗੇ ਅੱਜ ਜੀ? ਠੀਕ ਹੈ ਜੀ, ਐਨ ਵੀ ਮਾਣ ਤਾਣ ਨਾਲ ਜਿਸ ਨੂੰ ਜਿੱਥੇ ਜੇ ਆਪਾਂ ਅਗਲੇ ਨੂੰ ਗੱਡੀ ਦੇ 675 ਬਸ ਠੀਕ ਆ ਬਈ।
ਹਾਂ, 75 ਦੀ ਦੇ ਦੇਣੀ ਯਾਰ, 675 ਤੋਂ ਘੱਟ ਮੈਂ ਗੱਡੀ ਦੇਣੀ ਨਹੀਂ ਗੀ, 675 ਦੀ ਦੇਣੀ ਬਾਈ।
ਹਾਂ, ਇੰਨੇ ਦੀ ਤਾਂ ਬਈ ਫਿਰ ਮਾਰਕੀਟ ਦੇ ਵਿੱਚ ਹੈਗੀ ਆ।
6.5 60 ਮੈਨੂੰ ਲਾ ਗਏ ਆ, ਪਰ ਮੈਂ ਦਿੱਤੀ ਨਹੀਂ ਗੀ।
ਲਾ ਕੇ ਠੀਕ ਆ।
ਪਰ ਪੈਸੇ ਲੱਗ ਹੀ ਜਾਂਦੇ ਆ, ਵੀ ਗੱਡੀ ਚੰਗੀ ਕਰਕੇ ਮੈਂ ਦਿੰਦਾ ਨਹੀਂ।
ਉਦੋਂ ਤੁਸੀਂ ਗੱਲ ਲਾ ਪੈਸੇ ਤਾਂ ਲੱਗ ਗਏ ਸੀ ਉਦੋਂ ਤੁਸੀਂ। ਠੀਕ ਆ। ਨਹੀਂ, ਨਵੀਂ ਲੈਣੀ ਜਿੰਨੀ ਉਹਦੇ ਨਾਲ ਤਾਂ ਚੰਗੀ ਆ ਬਈ, ਨਵੀਂ ਪਈ ਗੱਡੀ ਨੂੰ ਹੋਇਆ ਕੀ ਕਰਮ ਵਾਲੀ ਨੂੰ ਯਾਰ।
ਹਾਂ, ਨਹੀਂ ਨਹੀਂ, ਗਾਰੰਟੀ ਹੈ ਜੀ ਆਪਣੀ ਗੱਡੀ ਦੀ ਫੁੱਲ।
ਟਾਇਰ ਟੂਰ ਵੀ ਨਵੇਂ ਆ ਹਨਾ?
ਹਾਂ, ਚੰਗੇ ਟਾਇਰ ਵਧੀਆ।
ਟਾਇਰ ਫਿਰ ਨਾਲ ਦੀ ਹੈ ਕਿ ਪਵਾਏ ਸੀ ਉਹ?
ਨਹੀਂ, ਪਵਾਏ ਸੀ ਮੁੰਡੇ ਨੇ 40,000 ਦੇ ਜੇ ਟਾਇਰ ਤੇ ਲਾਏ ਪਵਾਏ ਸੀ।
40,000 ਦੇ, ਠੀਕ ਆ ਜੀ, ਠੀਕ ਆ, ਠੀਕ
7 ਲੱਖ ਦੀ ਮੈਂ ਗੱਡੀ ਲਈ ਸੀ ਪਹਿਲਾਂ।
ਠੀਕ ਆ ਬਈ, ਠੀਕ ਆ। ਇਹ 18 ਮਾਡਲ ਆ ਹੈ?
17 ਜੀ, 17 ਮਾਡਲ।
17 ਮਾਡਲ, ਠੀਕ ਆ ਜੀ। ਲੈ ਜੀ ਪੁੱਤ, ਰੀਜਨਲ ਵਿਖਾ ਦੇ ਬਾਈ, ਕਹਿੰਦੇ ਗੱਡੀ ਰਹਿ ਗਈ ਸੀ ਵਿਖਾਉਣ ਵਾਲੀ ਪਿਛਲੀ ਵਾਰੀ। ਇਧਰੋਂ ਪਿੱਛੋਂ ਵੀ ਵਿਖਾ ਦਿਆ ਸਾਰਾ ਇਹ ਤੋਂ ਜੱਡ ਬਾਰੀ ਮਗਰਲੀ ਖੋਲ ਕੇ ਵੀ ਵਿਖਾ ਦੇ, ਮਗਰਲੇ ਸੀਟ ਕਵਰ ਵੀ ਹੁੰਦੇ ਸਾਰੇ। ਆਹ ਵੇਖ ਲਓ ਬਾਈ ਮਿੱਤਰੋ, ਠੀਕ ਆ, ਓਕੇ। ਹੁਣ ਤਾਂ ਹਰ ਇੱਕ ਪੱਖ ਤੋਂ ਵਿਖਾਤੀ, ਕਿਉਂ ਵੀ ਚਲਾ ਕੇ ਆਵਦੀ ਤਸੱਲੀ ਕਰਕੇ ਲਿਜਾਇਆ ਜੀ।
ਹਾਂ ਹਾਂ
ਤੇ ਇਹ ਦੇ ਦੇਣੀ 6,75,000 ਦੀ ਹਨਾ? ਬਸ ਹੁਣ ਦੇਣੀ ਆ, ਇਹ ਤੋਂ ਬਾਅਦ ਨਹੀਂ ਹੁਣ ਘੱਟ ਵੱਧ ਹੋਣਾ ਹਨਾ ਜੀ।
ਹਾਂ, ਸੱਤ ਮੰਗਦਾ। ਨਾ ਨਾ, ਫੋਨ ਹੀ ਨਾ ਲਾਵੇ ਜੀ ਇਹ ਤੋਂ ਘੱਟ ਵਾਲਾ।
ਤੇ ਹਾਂ, ਤੇ ਉਹ ਵਹਿੜ ਆ ਫਿਰ ਇਹ?
ਵੈੜ ਇਹ ਹੈਗੀ ਹੈ ਪਹਿਲਣ, ਤੇ 4 ਕਿਲੋ ਡੰਗ ਦਾ ਤੋਲ ਕੇ ਦੁੱਧ ਲੈ ਜੇ, 8 ਕਿਲੋ ਦਿੰਦੀ ਹੈ।
ਠੀਕ ਆ, ਦੋਵਾਂ ਡੰਗਾਂ ਦਾ?
ਹਾਂ, 8 ਕਿਲੋ ਆ।
ਠੀਕ ਹੈ, ਕਿੰਨੇ ਦੀ ਦੇ ਦਿਆਂਗੇ ਜੀ ਇਹ?
ਤੇ ਪੋਲੀ ਆ ਤੇ ਦੂਜਾ ਸੀਲ ਗਾਂ ਆ, ਤੇ ਦੇ ਦੇਣੀ ਇਹ ਦੂਜਾ ਜੀ।
ਠੀਕ ਹੈ ਜੀ।
ਇੱਕ ਮਿੰਟ ਵਿਖਾ ਵੀ ਦਿੰਦਾ ਮੈਂ।
ਬਸ ਰਹਿਣ ਤੋਂ ਕੋਈ ਗੱਲ ਨੀ, ਡਰਦੀ ਆ ਤੁਹਾਡੇ ਤੋਂ।
ਨਹੀਂ ਡਰਦੀ।
ਠੀਕ, ਕਿੰਨੇ ਦੀ ਦੇ ਦਿਆਂਗੇ?
ਇਹ 25,000 ਦੀ ਦੇਣੀ ਹੈ।
ਮਾਣ ਤਾਣ ਨਾਲ
ਮਾੜਾ ਮੋਟਾ ਭਾਵੇਂ ਇਹਦੇ ਚ ਕਰੀਏ, ਗਾਂ ਚੰਗੀ ਬਹੁਤ ਆ।
ਵੈੜ ਬਣੀ ਬੁਣੀ ਕੋਈ ਬਈ ਇਹ?
ਹਾਂ, ਬਣੀ ਤਾਂ ਕੱਲ ਪਰਸੋਂ ਟੀਕਾ ਭਰਾਏ।
ਬਣੀ ਬੁਣੀ ਠੀਕ, ਕੱਲ ਆਪਦੇ ਕੋਲੇ ਭਰਾਇਆ ਇੱਥੇ?
ਹਾਂ, ਪਰਸੋਂ ਇਹ ਰੱਬੀ ਸੀ, ਪਰਸੋਂ ਮੈਂ ਟੀਕਾ ਭਰਾਦਾ।
ਠੀਕ ਆ ਬਾਈ, ਠੀਕ, ਮੰਨ ਲਾ ਵੀ ਹੁਣ ਹੀ ਬਣੀ ਆ ਫਿਰ। ਤੇ ਇਹ ਨੰਬਰ ਕਿੰਨਾ ਵਾ ਆਪਣਾ ਜੀ?
ਹਾਂ, 98768 51395, 98768 51395।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਤੇ ਆ।